ਪੈਂਡਰ ਤਲੀਤੇ ਦਾ ਮਾਮਲਾ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਜਿਸ ਨੂੰ ਸੁਲਝਾਉਣ ਦੇ ਲਈ ਚੇਅਰਮੈਨ ਜਸਵੀਰ ਸਿੰਘ ਗੜੀ ਪਹੁੰਚੇ ਆਓ ਵੇਖੀਏ ਚੇਅਰਮੈਨ ਸਾਹਿਬ ਕੀ ਕਰ ਰਹੇ ਹਨ ਨਗਰ ਤਲੀਤਾ ਦੇ ਵਿੱਚ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਕਮਿਟੀ ਹਾਲ ਨੂੰ ਲੈ ਕੇ ਜੋ ਬਿਵਾਦ ਸੀ ਜਿਹਨੂੰ ਪੂਰੇ ਪੰਜਾਬ ਦੇਸ਼ ਪ੍ਰਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨੋਤੇ ਆਵਾਰਿਆ ਗਿਆ ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ ਸਾਰਾ ਪਿੰਡ ਸਾਰਾ ਨਗਰ ਸਾਰੇ ਮੋਤਵਰ ਇਲਾਕੇ ਦੇ ਇਕੱਠੇ ਕੀਤੇ ਸਾਰਾ ਪ੍ਰਸ਼ਾਸਨ ਨੇ ਬੜੀ ਮਸਤੀ ਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੇ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚਲੀਆਂ ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ ਉਹਨਾਂ ਨੇ ਆਪਣਾ ਏਕਾ ਕੀਤਾ ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ ਉਹ ਮਾਨਜੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ ਮਾਨਜੋਗ ਸਰਪੰਚ ਸਾਹਿਬ ਇਹਨਾਂ ਮਤਿਆਂ ਦੇ ਵਿੱਚ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ ਗ੍ਰਾਮ ਪੰਚਾਇਤ ਗੈਰਮਮਕਨ ਗਰਾਊਂਡ ਦੇ ਨਾਮ ਹੈ ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਛੱਡ ਦੇ ਸਾਹਮਣੇ ਜੋ ਕੰਦਾ ਇਸ ਰਕਵੇ ਵਿੱਚੋਂ ਪਾਈਆਂ ਗਈਆਂ ਸਨ ਔਰ ਤੋਬੇ ਹੋ ਜੋ ਕਾਰਵਾਈ ਕੀਤੀ ਗਈ ਸੀ ਉਹਨਾਂ ਕੰਦਾ ਨੂੰ ਅਖਾਰ ਕੇ ਡਾਕਟਰ ਬੀ ਆਰ ਅੰਬੇਡਕਰ ਭਵਨ ਤੱਕ ਕਮਿਟੀ ਹਾਲ ਬਣਾਇਆ ਜਾਵੇ ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਹੈ ਇਹਦੇ ਨਾਲ ਹੀ ਜਿਹੜਾ ਮੋੜੇ ਜਗ੍ਹਾ ਛੜਾਈ ਗਈ ਆ ਪਿੰਡ ਨਿਯਾਜ ਕਬਜ਼ੇ ਸੀ ਉਹਦੇ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਹੈ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਹੈ ਕਿ ਜਿਹੜਾ ਇਹ 10 ਕਿਨਾਰ 4 ਮਾਲੇ ਦੀਆਂ ਜੋ ਕੰਧਾਂ ਟਾਈਆਂ ਆ ਇਹਦੇ ਦੁਬਾਰਾ ਸਾਰੀ ਕਰਾਈ ਜਾਵੇ ਇਹ ਵੀ ਮਤੇ ਦੇ ਵਿੱਚ। ਇਹਦੀ ਕਾਪੀ ਪੀਡੀਐਫ ਦੇ ਮਾਧਿਅਮ ਤੋਂ ਮਾਨ ਜੋ ਇਹ ਤੁਹਾਨੂੰ ਆ ਜਾਏਗੀ। ਉਹਦੇ ਵਿੱਚ ਦੁਬਾਰਾ ਟਾਈਆਂ ਦੀਆਂ ਦੁਬਾਰਾ ਸਾਈ ਸਾਰੀ ਕਰਾਈ ਕਰਾਈ ਜਾਵੇ ਤੇ ਬਾਕੀ ਰਕ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਪੰਚਾਇਤ ਨੇ ਸਰਬ ਸ਼ਾਂਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਹੈ। ਇਸੇ ਨਾਲ ਇਹਦੇ ਚ ਇੱਕ ਜਿਹੜੀ ਅਗਲੀ ਗੱਲ ਹੈ ਜਿਹੜੀ ਜਿਹੜੀ ਜੇ ਜਿਹੜੀ ਗਾਹਾਂ ਕਰੀਪੋਂ ਵਿਖੇ ਇਹ ਬਿਵਾਦ ਨਾ ਪੈਦਾ ਹੋਵੇ ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ ਵੀਡੀਓ ਡीडीपी ਉਹ ਰਾਹੀਂ ਮਾਜੋਕ ਡਾਇਰੈਕਟਰ ਪਿੰਡੂ ਵਕਾਫ ਅਤੇ ਪੰਚਾਇਤ ਵਿਭਾਗ ਨੂੰ ਲੜਿੰਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸੂਚੀ ਪੰਚਾਇਤ ਦਾ ਡਿਟੇਲ ਤੁਸੀਂ ਉਹਨੂੰ ਪੜ ਲਿਓ ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ ਦੂਜੀ ਗਾ ਜਿਹੜੇ ਬਿਵਾਦ ਇੱਦਾਂ ਖੜਾ ਹੋਇਆ ਦੋਨੋਂ ਮਤੇ ਪਏ ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ ਪਿੰਡਾਂ ਦੇ ਲੋਕ ਭੂਲੇ ਹੁੰਦੇ ਆ ਹਰਪਾਲ ਸਾਹਿਬ ਦੇਖੋ ਗੁਰਸਿੱਖ ਜੀ ਆ ਪੂਰੀ ਪੰਚਾਇਤ ਬੀਬੀ ਅ ਅ ਰਾਣੀ ਜੀ ਆ ਬਲਵੀਰ ਕਲੇਰ ਜੀ ਆ ਸੰਦੀਪ ਪ੍ਰਦੀਪ ਸਿੰਘ ਜੀ ਆ ਸਾਰੇ ਤੁਸੀਂ ਔਰ ਉਹਦੇ ਵਿੱਚ ਜਿਹੜਾ ਜਾਣਕਾਰ ਹੁੰਦਾ ਉਹ ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ ਕਿੱਥੇ ਕਮੀ ਰਹਿ ਗਈ ਇਹਦੇ ਵਿੱਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਫੈਕਟਰੀ ਨੇ ਇਹਦੇ ਵਿੱਚ ਥੋੜੀ ਅਣਗਹਿਲੀ ਰੱਖੀ ਆ ਇਹ ਬਵਾਦ ਇੰਨਾ ਵੱਡਿਆ ਵਧਿਆ ਆ ਉਹਨੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇਥੋਂ ਕਰ ਦਿੱਤੀ ਜਾਂਦੀ ਹੈ ਧੰਨਵਾਦ